ਜਸਪਾਲ ਸਿੰਘ ਬੱਬੇ ਵਾਲੀ, ਪ੍ਰਧਾਨ ਆਟੋ ਯੂਨੀਅਨ ਗੁਰਦਾਸਪੁਰ ਜੀ। ਪਹਿਲਾਂ ਦੇ ਅਸੀਂ ਇਸ ਅਹ, ਖੁਸ਼ੀ ਦੇ ਮੌਕੇ ਤੇ, ਬਾਬੇ ਨਾਨਕ ਜੀ ਦੇ ਵਿਆਹ ਦੇ ਮੌਕੇ ਤੇ ਤੇ ਆਪਣੀ ਯੂਨੀਅਨ ਨਵੀਂ ਬਣਨ ਦੇ ਮੌਕੇ ਤੇ ਇਹ ਚਾਹ ਪਕੌੜੇ ਦਾ ਲੰਗਰ ਲਾਇਆ ਜੀ। ਇਸ ਕਰਕੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕੀਤੀ ਵੀ ਤੁਸੀਂ ਚਾਹ ਪਕੌੜੇ ਦਾ ਲੰਗਰ ਛਕ ਕੇ ਜਾਣਾ ਜੀ।
ਕਿਵੇਂ ਦਾ ਰਿਹਾ ਅੱਜ ਦਾ ਦਿਨ ਫਿਰ?
ਅੱਜ ਦਾ ਦਿਨ ਬਹੁਤ ਵਧੀਆ ਰਿਹਾ ਜੀ, ਬਹੁਤ ਸੰਗਤ ਆਈ ਹੈ ਜੀ। ਸਾਰੇ ਸਾਡੇ ਡਰਾਈਵਰਾਂ ਨੇ, ਮਾਲਕਾਂ ਨੇ, ਹਰ ਇੱਕ ਵੀਰ ਭਰਾ ਨੇ ਸਾਡਾ ਬਹੁਤ ਸਾਥ ਦਿੱਤਾ ਵਾ ਜੀ ਤੇ ਸਾਡੀ ਆਸ ਆ ਜੀ ਅੱਗੇ ਤੋਂ ਅਸੀਂ ਹੋਰ ਵੀ ਕੁਝ ਵੱਧ ਕਰੀਏ।
ਇਸ ਤਰ੍ਹਾਂ ਜਿਹੜਾ ਲੰਗਰ ਹੈ ਹਰ ਸਾਲ ਲਾਇਆ ਜਾਂਦਾ ਜਾਂ ਅੱਜ ਸ਼ੁਰੂ ਕੀਤਾ?
ਇਹ ਭਾਜੀ ਲੰਗਰ ਪਹਿਲੀ ਵਾਰੀ ਇਸ ਯੂਨੀਅਨ ਦੇ ਵਿੱਚ ਲੱਗ ਰਿਹਾ ਵਾ, ਪਹਿਲਾਂ ਕਦੀ ਵੀ ਇਹ ਲੰਗਰ ਨਹੀਂ ਸੀ ਲੱਗਾ ਵੀ। ਅਸੀਂ ਹੋਰ ਉਪਰਾਲਾ ਕਰਾਂਗੇ ਇਸ ਤੋਂ ਵੱਧ ਵੱਡਾ ਤੇ ਲੰਗਰ ਲਾ ਕੇ ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਬਾ ਨਾਨਕ ਜੀ ਦੇ ਵਿਆਹ 'ਚ ਸਾਰੀ?
ਬਾਬੇ ਨਾਨਕ ਜੀ ਦੇ ਵਿਆਹ ਤੇ ਮੈਂ ਸਾਰਿਆਂ ਨੂੰ ਇਹੀ ਉਪਦੇਸ਼ ਦੇਣਾ ਚਾਹੁੰਦਾ, ਕਹਿਣਾ ਚਾਹੁੰਦਾ, ਸੱਚੇ ਪਾਤਸ਼ਾਹ ਸਾਰਿਆਂ ਦੇ ਮਿਹਰ ਭਰੇ ਹੱਥ ਰੱਖੇ, ਹਰ ਇੱਕ ਨੂੰ ਖੁਸ਼ੀਆਂ ਬਖਸ਼ੇ, ਮ- ਸਤ ਬੁੱਧੀ ਬਖਸ਼ੇ ਜੀ ਤੇ ਪਿਆਰ ਨਾਲ ਰਹਿਣ ਦਾ ਬਲ ਬਖਸ਼ੇ।